ਹੈਲੋ ਗਾਇਸ, ਵੀਰੇ ਕਿੱਦਾਂ? ਮੈਂ ਤੁਹਾਡਾ ਆਪਣਾ Monu Chhabra। ਹੋਰ ਸਾਰੇ ਠੀਕ ਹੋ? ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸੋ ਅੱਜ ਜਿਵੇਂ ਕਿ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਹੈ ਮਾਂ ਚਿੰਤਪੁਰਨੀ ਦੇ ਝੰਡਿਆਂ ਦੀ, ਤੇ ਸਾਰੇ ਸ਼ਹਿਰ ਫਰੀਦਕੋਟ ਵਾਸੀ ਸਾਰੇ ਰਲ ਮਿਲ ਕੇ ਸਾਰਿਆਂ ਦਾ ਸਹਿਯੋਗ ਦੇ ਨਾਲ ਚਿੰਤਪੁਰਨੀ ਮਾਂ ਦੇ ਝੰਡੇ ਨਿਕਲਣ ਜਾ ਰਹੇ ਆ ਤੇ ਸਾਰੇ ਲੋਕ ਹਿੱਸਾ ਲੈ ਰਹੇ ਆ ਤੇ ਆਪਣੀ ਖੂਬ ਸੇਵਾ ਨਿਭਾ ਰਹੇ ਆ ਤੇ ਨੱਚ ਟੱਪ ਕੇ ਭਗਤ ਹਾਜ਼ਰੀ ਲਗਾ ਰਹੇ ਆ। ਸੋ ਦੋਸਤੋ, ਜਿਹੜੇ ਕਿ ਇੱਕ ਪੈਦਲ ਯਾਤਰਾ ਲੈ ਕੇ ਜਾਂਦੀ ਹੈ ਮਾਂ ਚਿੰਤਪੁਰਨੀ ਦਰਬਾਰ ਤੇ, ਯਾਨੀ ਕਿ ਪਹਿਲਾਂ ਝੰਡਿਆਂ ਦੇ ਵਿੱਚ ਇਹ ਪਾਲਕੀਆਂ ਸ਼ਾਮਲ ਹੁੰਦੀਆਂ, ਉਸ ਤੋਂ ਬਾਅਦ ਮਾਂ ਚਿੰਤਪੁਰਨੀ ਦਰਬਾਰ ਤੇ ਇਹ ਪਾਲਕੀਆਂ ਚੜ੍ਹਦੀਆਂ। ਇੱਕ ਆ ਪਾਲਕੀ ਆਈ ਹੈ ਮਾਂ ਚਿੰਤਪੁਰਨੀ ਦੀ, ਮਾਂ ਸ਼ੇਰਾਂ ਵਾਲੀ ਦਾ ਸਰੂਪ ਬਣਿਆ। ਉਸ ਤੋਂ ਬਾਅਦ JMC team Faridkot Punjab ਵੱਲੋਂ ਜਤਿੰਦਰ ਚੌਂਕ ਵਾਲਿਆਂ ਦੀ ਜਿਹੜੀ ਪਾਲਕੀ ਆ ਤਿਆਰ ਕੀਤੀ ਸੀ, 10 ਨੰਬਰ ਪਾਲਕੀ, ਇਹ ਪਾਲਕੀ ਇਹ ਵੀ ਮਾਂ ਚਿੰਤਪੁਰਨੀ ਦਰਬਾਰ ਤੇ ਜਾ ਕੇ ਚੜ੍ਹੂਗੀ। ਤੇ ਸੋ ਦੋਸਤੋ, ਭਗਤਾਂ ਨੇ ਕਿੰਨੀ ਸ਼ਰਧਾ ਭਾਵਨਾ ਨਾਲ ਇਹ ਪਾਲਕੀ ਤਿਆਰ ਕੀਤੀ ਹੋਈ ਆ। ਤੇ ਦੋਸਤੋ, ਇੱਕ ਪਾਲਕੀ ਦੀ ਆਹ ਗੱਲ ਕਰਾਂਗੇ, ਇਹ ਵੀ ਫਰੀਦਕੋਟ ਵੱਲੋਂ ਆ, ਮਤਲਬ ਇਹਦਾ ਮੈਨੂੰ ਪਤਾ ਨਹੀਂ ਕਿਹੜੇ ਮੁਹੱਲੇ ਚੋਂ ਹੈ। ਇਹ ਵੀ ਮਾਂ ਚਿੰਤਪੁਰਨੀ ਦਰਬਾਰ ਤੇ ਪਾਲਕੀ ਚੜ੍ਹੂਗੀ। ਬੜੀ ਸੋਹਣੀ ਪਾਲਕੀ ਇਹਨਾਂ ਨੇ ਤਿਆਰ ਕੀਤੀ ਹੈ। ਇਹ ਵੀ ਝੰਡੇ ਦੇ ਵਿੱਚ ਸ਼ੋਭਾ ਯਾਤਰਾ ਦੇ ਵਿੱਚ ਕੱਢੀ ਗਈ ਹੈ। ਤੇ ਸੋ ਦੋਸਤੋ, ਇੱਕ ਹਨੂੰਮਾਨ ਜੀ ਦੀ ਇਹ ਮੂਰਤੀ ਬਣੀ ਹੋਈ ਹੈ, ਬਹੁਤ ਪਿਆਰੀ ਮੂਰਤੀ ਹੈ, ਕਾਫੀ ਵਿਸ਼ਾਲ ਤੇ ਸੁੰਦਰ ਹੈ। ਸੋ ਇਸ ਤੋਂ ਬਾਅਦ ਜਤਿੰਦਰ ਚੌਂਕ ਵੱਲੋਂ ਇੱਕ ਆਹ ਜਿਹੜੀ ਹੈ ਪਾਲਕੀ ਤਿਆਰ ਕੀਤੀ ਹੈ, ਇਹ ਗੁਫਾ ਟਾਈਪ ਕੀਤੀ ਹੋਈ ਤਾਂ ਬੜੀ ਸੁੰਦਰ ਹੀ ਹੈ, ਬਿਲਕੁਲ ਡਿਫਰੈਂਟ ਹੈ ਵੀ ਪਾਲਕੀ, ਬਹੁਤ ਸੋਹਣੀ। ਇਹ ਵੀ ਮਾਂ ਚਿੰਤਪੁਰਨੀ ਦਰਬਾਰ ਤੇ ਉੱਥੇ ਹਿਮਾਚਲ ਚੜ੍ਹੂਗੀ। ਤੇ ਸੋ ਦੋਸਤੋ, ਇੱਕ ਭਗਤਾਂ ਨੇ ਆ ਬੜਾ ਸੋਹਣਾ ਪਿੰਡੀ ਰੂਪ ਦਰਸ਼ਨ ਤਿਆਰ ਕੀਤਾ ਤੇ ਪਿੰਡੀ ਰੂਪ ਹੱਥ 'ਚ ਲਈ ਫਿਰਦੇ ਆ, ਕਾਫੀ ਲੋਕ ਨਮਸਕਾਰ ਕਰ ਰਹੇ ਆ ਤੇ ਬੜਾ ਹੀ ਪਿਆਰਾ ਲੱਗਾ। ਪਿੰਡੀ ਰੂਪ ਦੇ ਤੁਸੀਂ ਵੀ ਦਰਸ਼ਨ ਕਰ ਲਓ। ਤੇ ਇਹ ਪਾਲਕੀ ਜਿਵੇਂ ਕਿ ਬਾਜ਼ਾਰ ਦੇ ਵਿੱਚੋਂ ਹੁੰਦਿਆਂ ਹੁੰਦਿਆਂ ਹੋਇਆ ਗੇੜਾ ਕੱਢਦੀ ਹੋਈ ਵਾਪਸੀ ਫਿਰ ਜਤਿੰਦਰ ਚੌਂਕ ਆ ਜਾਂਦੀ ਹੈ। ਤੇ ਉਸ ਤੋਂ ਬਾਅਦ ਫਿਰ ਦੋਸਤੋ, ਸੋ ਦੋਸਤੋ, ਸਾਰੇ ਸ਼ਹਿਰ ਦਾ ਚੱਕਰ ਲਗਾ ਕੇ ਤੇ ਪਾਲਕੀ ਦੁਬਾਰਾ ਫਿਰ ਜਤਿੰਦਰ ਚੌਂਕ ਜਦੋਂ ਆ ਜਾਂਦੀ ਹੈ, ਫਿਰ ਸਾਡੇ ਜਿੱਦਾਂ ਕਿ ਚਾਚਾ ਜੀ ਨੇ, ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ, ਉਹਨਾਂ ਨੂੰ ਅਸੀਂ ਫੋਟੋ ਦਿੱਤੀ ਤੇ ਬੜਾ ਵਧੀਆ ਲੱਗਿਆ, ਬੜੀ ਖੁਸ਼ੀ ਦੀ ਗੱਲ ਹੈ। ਜਿਵੇਂ ਕਹਿੰਦੇ ਨੇ ਵੱਡਿਆਂ ਦਾ ਸਹਿਯੋਗ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਦੋਸਤੋ, ਫਿਰ ਇਹ ਪਾਲਕੀ ਹੁਣ ਆਪਾਂ ਇਹਨੂੰ ਪਾਲਕੀ ਨੂੰ ਲੈ ਕੇ ਜਾਵਾਂਗੇ ਜੀ ਮਾਂ ਚਿੰਤਪੁਰਨੀ ਦਰਬਾਰ ਤੇ। ਉਸ ਤੋਂ ਬਾਅਦ ਸਾਰੇ ਫਰੀਦਕੋਟ ਦੇ ਵਿੱਚੋਂ ਇਹ ਘੁੰਮ ਕੇ ਜਾ ਰਹੀ ਹੈ। ਇਸ ਟਾਈਮ ਬੱਸ ਸਟੈਂਡ ਤੇ ਪਹੁੰਚ ਗਈ ਹੈ ਪਾਲਕੀ ਹੈ। ਨੱਚਦੇ ਟੱਪਦੇ ਜੈਕਾਰੇ ਲਾਉਂਦੇ ਇਹ ਮਾਂ ਚਿੰਤਪੁਰਨੀ ਦੇ ਇਹ ਹੁਣ ਜਾਊਗੀ ਇਸ ਤੋਂ ਬਾਅਦ ਬਲਵੀਰ ਬਸਤੀ।
ਦੂਜੀ ਪੈਦਲ ਯਾਤਰਾ ਮਾਂ ਚਿੰਤਪੁਰਨੀ ਦਰਬਾਰ ਤੇ ਜਾ ਰਹੀ ਹੈ ਜੀ। ਜੈ ਮਾਤਾ ਦੀ, ਜੈ ਮਾਤਾ ਦੀ।
ਦੂਜੀ ਪੈਦਲ ਯਾਤਰਾ ਮਾਂ ਚਿੰਤਪੁਰਨੀ ਦਰਬਾਰ ਤੇ ਜਾ ਰਹੀ ਹੈ ਜੀ। ਜੈ ਮਾਤਾ ਦੀ, ਜੈ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ ਦੀ। ਦੂਜੀ ਪੈਦਲ ਯਾਤਰਾ ਮਾਂ ਚਿੰਤਪੁਰਨੀ ਦਰਬਾਰ ਤੇ ਜਾ ਰਹੀ ਹੈ ਜੀ।
ਚਿੰਤਪੁਰਨੀ ਦਰਬਾਰ ਤੇ ਦੂਜੀ ਪੈਦਲ ਯਾਤਰਾ ਫਰੀਦਕੋਟ ਤੋਂ ਮਾਂ ਚਿੰਤਪੁਰਨੀ ਦਰਬਾਰ ਤੇ ਦੂਜੀ ਪੈਦਲ ਯਾਤਰਾ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ। ਫਰੀਦਕੋਟ ਤੋਂ ਦੂਜੀ ਪਾਲਕੀ ਪੈਦਲ ਯਾਤਰਾ ਜਾ ਰਹੀ ਹੈ ਜੀ। ਇਹ ਮਾਤਾ ਰਾਣੀ ਦੇ ਦੋ ਦਰਸ਼ਨ ਕਰਨੇ ਆ। ਮਾਤਾ ਰਾਣੀ ਦੋ ਦਰਸ਼ਨ ਕਰ ਲਓ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਮਾਣਯੋਗ Monu Chhabra ਜੀ ਮਮਦੋਟ ਵਾਲੇ। ਚਲੋ ਜੀ, ਚਲੋ ਜੀ। ਟ੍ਰੈਫਿਕ
ਸੋ ਦੋਸਤੋ, ਸਫ਼ਰ ਆਪਣਾ ਤੈਅ ਕਰਦੇ ਹੋਏ ਆਪਾਂ ਹੁਣ ਪਹੁੰਚ ਗਏ ਜੀ ਹੁਸ਼ਿਆਰਪੁਰ ਦੇ ਨੇੜੇ, ਜਿੱਦਾਂ ਕਿ ਹੁਸ਼ਿਆਰਪੁਰ ਬਾਈਪਾਸ ਤੇ। ਤੇ ਐਦਾਂ ਹੀ ਪੈਦਲ ਚੱਲਦੇ ਚੱਲਦੇ ਪੂਰੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਮੱਥਾ ਟੇਕ ਰਹੀ ਹੈ। ਕਾਫੀ ਲੋਕ ਆ ਰਹੇ ਆ। ਤੇ ਸੋ ਦੋਸਤੋ, ਹੁਣ ਪਹੁੰਚ ਗਏ ਚਿੰਤਪੁਰਨੀ ਜਵਾਲਾ ਜੀ ਦੇ ਰਾਹ ਤੇ। ਤੇ ਸੋ ਦੋਸਤੋ, ਐਦਾਂ ਹੀ ਸਫ਼ਰ ਆਪਣਾ ਕੱਟਿਆ ਜਾਣਾ, ਪਤਾ ਹੀ ਨਹੀਂ ਲੱਗਣਾ ਕਦੋਂ ਚਿੰਤਪੁਰਨੀ ਮਾਂ ਦੇ ਦਰਬਾਰ ਤੇ ਪਾਲਕੀ ਪਹੁੰਚ ਗਈ ਤੇ ਕਦੋਂ ਪਾਲਕੀ ਚੜ੍ਹ ਗਈ। ਤੇ ਇਸ ਜਿਵੇਂ ਕਹਿੰਦੇ ਨੇ ਤਿਉਹਾਰ ਦਾ ਅਗਲੇ ਸਾਲ ਫੇਰ ਸਾਨੂੰ ਵੇਟ ਰਹੂਗੀ, ਫੇਰ ਇੰਤਜ਼ਾਰ ਰਹੂਗਾ। ਤੇ ਦੇਖੋ ਕਿੰਨੀ ਸ਼ਰਧਾ ਨਾਲ ਲੋਕ ਸਾਰੇ ਪੈਦਲ ਹੀ ਜਾ ਰਹੇ ਆ। ਦੋਸਤੋ, ਹੁਸ਼ਿਆਰਪੁਰ ਤੋਂ ਅੱਗੇ ਸਾਰੇ ਹੀ ਟੋਟਲੀ ਲੋਕ ਮਤਲਬ ਪੈਦਲ ਜਾਣਗੇ। ਬੜੀ ਸ਼ਰਧਾ ਹੈ, ਬੜੀ ਭਾਵਨਾ ਦੇ ਨਾਲ ਲੋਕ ਮੱਥਾ ਟੇਕਦੇ ਆ, ਕਾਫੀ ਜ਼ਿਆਦਾ ਰਸ਼ ਹੁੰਦਾ। ਤੇ ਸੋ ਦੋਸਤੋ, ਐਦਾਂ ਹੀ ਸਫ਼ਰ ਤੈਅ ਕਰਦੇ ਕਰਦੇ ਆਪਾਂ ਹੁਣ ਪਹੁੰਚ ਗਏ ਆ ਜੀ ਆਪਾਂ ਹਿਮਾਚਲ ਪਹਾੜਾਂ ਵਾਲੇ ਏਰੀਏ 'ਚ।
ਤੇ ਪਾਲਕੀ ਲਗਾ ਦਿੱਤੀ ਆਪਾਂ ਫਿਰ ਇਸ ਤੋਂ ਬਾਅਦ ਸਾਈਡ ਤੇ। ਸੋ ਦੋਸਤੋ, ਗੱਲ ਕਰਾਂਗੇ ਮਣੀ ਲਾਡਲੇ ਦੇ। ਰਾਸਤੇ ਦੇ ਵਿੱਚ ਬੜੀ ਚਰਚਾ ਬਣੀ ਹੋਈ ਸੀ, ਮਣੀ ਲਾਡਲਾ, ਮਣੀ ਨਾਲ ਕਾਫੀ ਲੋਕ ਇਹਦੇ ਫੈਨ ਸੀ। ਤੇ ਸਾਨੂੰ ਚਿੰਤਪੁਰਨੀ ਦਰਬਾਰ ਤੇ ਮਣੀ ਲਾਡਲੇ ਦੇ ਵੀ ਦਰਸ਼ਨ ਹੋਏ, ਉਹ ਵੀ ਮਤਲਬ ਸ਼ੋਅ ਕਰ ਰਿਹਾ ਸੀ। ਤੇ ਸੋ ਦੋਸਤੋ, ਪਾਲਕੀ ਹੁਣ ਆਪਾਂ ਲਾ ਦਿੱਤੀ ਸਾਈਡ ਤੇ, ਤੇ ਲੋਕ ਇੱਥੇ ਮੱਥਾ ਟੇਕ ਰਹੇ ਸੀ, ਸੈਲਫੀਆਂ ਲੈ ਰਹੇ ਸੀ ਤੇ ਬੜਾ ਹੀ ਸੋਹਣਾ ਦ੍ਰਿਸ਼ ਸੀ। ਤੇ ਲੋਕਾਂ ਦਾ ਰਸ਼ ਜਿਵੇਂ ਕਹਿੰਦੇ ਨੇ ਪਾਲਕੀ ਦੇ ਕੋਲੋਂ ਟੁੱਟ ਨਹੀਂ ਰਿਹਾ ਸੀ। ਪਾਲਕੀ ਜਿਵੇਂ ਸਾਈਡ ਤੇ ਲਾਈ, ਉਵੇਂ ਹੀ ਰਸ਼ ਪੈਣਾ ਸ਼ੁਰੂ ਹੋ ਗਿਆ ਸੀ। ਤੇ ਸੋ ਦੋਸਤੋ, ਆਹ ਦਰਬਾਰ ਦੀਆਂ ਵੀਡੀਓ ਦੇਖੋ, ਆਹ ਮਾਂ ਚਿੰਤਪੁਰਨੀ ਦਰਬਾਰ ਤੇ ਪਾਲਕੀ ਹੁਣ ਪਹੁੰਚ ਗਈ ਹੈ। ਸਾਰੀ ਇਹਨੂੰ ਖੋਲ੍ਹ ਕੇ ਦੁਬਾਰਾ ਇਹਨੂੰ ਫਿੱਟ ਕੀਤਾ ਤੇ ਉੱਦਾਂ ਫਿਰ ਜਚਾਈ ਜਿੱਦਾਂ ਪਹਿਲਾਂ ਹੈਗੀ ਸੀ, ਕਿਉਂਕਿ ਖੋਲ੍ਹ ਕੇ ਹੀ ਉੱਪਰ ਜਾਣੀ ਸੀ, ਅਲੱਗ-ਅਲੱਗ ਇਹਦੇ ਪਾਰਟਸ ਜਾਣੇ ਸੀ। ਤੇ ਅੱਜ ਵੀ ਤੁਸੀਂ ਦੋਸਤੋ ਦੇਖੋਗੇ ਨਾ, ਚਿੰਤਪੁਰਨੀ ਦਰਬਾਰ ਤੇ ਇਹ 6-7 ਮਹੀਨੇ ਤੱਕ ਤੁਹਾਨੂੰ ਇੱਦਾਂ ਹੀ ਪਈ ਮਿਲੂਗੀ ਇਹ ਪਾਲਕੀ, faridkot JMC team ਵੱਲੋਂ ਮਾਂ ਚਿੰਤਪੁਰਨੀ ਦਰਬਾਰ ਤੇ ਜਤਿੰਦਰ ਚੌਕ ਵਾਲਿਆਂ ਦੀ ਪਾਲਕੀ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਆਹ ਸਾਰੇ ਆਪਣੇ ਭਗਤ, ਸਾਰੇ ਆਪਣੇ ਮੈਂਬਰ ਇੱਥੇ ਪਹੁੰਚੇ ਹੋਏ ਹਨ ਬੜੀ ਸ਼ਰਧਾ ਭਾਵਨਾ ਨਾਲ ਤੇ ਤਿਆਰੀ ਕੀਤੀ ਜਾ ਰਹੀ ਹੈ। ਤੇ ਸੋ ਦੋਸਤੋ, ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। Thank you, thank you, thank you, thank you.
ਆ ਵੀ ਆਪਣੇ ਨਾਲ ਹੈ ਜੀ। ਆ ਵੀ ਆਪਣੇ ਨਾਲ ਆ ਬੰਦਾ, ਆ ਵੀ ਆਪਣੇ ਨਾਲ ਆ ਸੈਟਿੰਗ ਵਾਲਾ।